ਪਾਕਿਸਤਾਨ ਵੱਲੋਂ ਲਗਾਤਾਰ ਭਾਰਤ ਤੇ ਹਮਲੇ ਕੀਤੇ ਜਾ ਰਹੇ ਤੇ ਹੁਣ ਹਮਲੇ ਜਿਹੜੇ ਨੇ ਉਹ ਰਿਹਾਇਸ਼ੀ ਇਲਾਕਿਆਂ ਦੇ ਉੱਤੇ ਕੀਤੇ ਜਾ ਰਹੇ ਨੇ ਤੇ ਅੰਮ੍ਰਿਤਸਰ ਦਾ ਪਹਿਲਾ ਮਾਮਲਾ ਸਾਹਮਣੇ ਆਇਆ ਹੈ। ਇਲਾਕਾ ਹੈ ਮੋਹਕਮਪੁਰਾ, ਜਿੱਥੇ ਕੀ ਘਟਨਾ ਵਾਪਰੀ ਹੈ ਤਾਂ ਉੱਥੇ ਇੱਕ ਘਰ ਦੇ ਉੱਪਰ ਜਿਹੜਾ ਹੈ ਇੱਕ ਸ਼ੈੱਲ ਸੁੱਟਿਆ ਗਿਆ ਹੈ। ਤਾਂ ਪਹਿਲੇ ਤੁਸੀਂ ਦੇਖੋ ਇਲਾਕਾ ਕਿੰਨਾ ਭੀੜ ਭਾੜ ਵਾਲਾ ਇਲਾਕਾ ਹੈ ਔਰ ਉਸ ਕੋਠੇ ਦੇ ਛੱਤ ਦੇ ਉੱਤੇ ਜਦੋਂ ਇੱਕ ਮਹਿਲਾ ਸੀ ਤਾਂ ਅਚਾਨਕ ਇਹ ਸ਼ੈਲਿੰਗ ਹੁੰਦੀ ਹੈ ਔਰ ਨਿਸ਼ਾਨਾ ਬਣਾਇਆ ਜਾਂਦਾ ਹੈ, ਤਾਂ ਉਸ ਤੋਂ ਬਾਅਦ ਇਸ ਘਰ ਦੇ ਵਿੱਚ ਉਹ ਸਮਾਨ ਮਿਲਦਾ ਹੈ ਜਿਹੜਾ ਕਿ ਬੰਮਨੁਮਾ ਸੀ, ਤਾਂ ਉਸ ਤੋਂ ਬਾਅਦ ਹੜਕੰਪ ਮਚ ਜਾਂਦਾ ਹੈ। ਔਰ ਤੁਸੀਂ ਦੇਖੋ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਜਿਹੜਾ ਹੈ ਇਸ ਵੇਲੇ ਪਾਕਿਸਤਾਨ ਲਗਾਤਾਰ ਰਾਤ ਵੇਲੇ ਅਟੈਕ ਕਰਨਾ ਸ਼ੁਰੂ ਕਰ ਚੁੱਕਾ ਹੈ। ਤਾਂ ਇਸ ਵੇਲੇ ਸਾਡੇ ਨਾਲ ਇਸ ਘਰ ਦੇ ਜਿਹੜੇ ਮਾਲਕਨ ਨੇ, ਜਿਨ੍ਹਾਂ ਨੇ ਕਿ ਇਹ ਸਾਰਾ ਕੁਝ ਜਿਨ੍ਹਾਂ ਨਾਲ ਹੋਇਆ, ਰਿਤੂ ਕੁਮਾਰ ਉਹਨਾਂ ਦਾ ਨਾਂ ਜੇ। ਜੀ ਮੈਮ, ਕੀ ਹੋਇਆ ਰਾਤੀ?
ਰਾਤੀ ਖਾਣਾ ਖਾ ਕੇ ਮੈਂ ਉੱਪਰ ਆਈ ਹਾਂ ਛੱਤ 'ਤੇ ਅਤੇ ਮੈਂ ਆਪਣੇ ਹਸਬੈਂਡ ਨੂੰ ਕਹਿੰਦੀ ਚਲੋ ਆਪਾਂ ਇੱਕ ਵਾਰੀ ਨਾ ਉੱਪਰ ਜਾ ਕੇ ਆਈਏ, ਦੇਖ ਕੇ ਆਈਏ, ਲੋਕੀ ਕਹਿੰਦੇ ਡਰੋਨ ਉੱਡਦੇ ਆ, ਚਲੋ ਆਪਾਂ ਵੀ ਦੇਖ ਕੇ ਆਈਏ ਉੱਪਰ ਦਾ ਮਾਹੌਲ। ਅਸੀਂ ਅਚਾਨਕ ਖਾਣਾ ਖਾ ਕੇ ਉੱਪਰ ਆਏ ਹਾਂ ਅਤੇ ਹਜੇ ਐਂਟਰ ਹੀ ਕੀਤਾ ਤੇ ਉਹਨਾਂ ਨਾ ਪੈਰ ਥੱਲੇ ਇੱਥੇ ਆ ਗਿਆ ਛੋਟਾ ਬਲਾਸਟ ਜੋ ਵੀ ਸੀ, ਬੰਬ ਸੀ।
ਹੂੰ
ਅਤੇ ਉਹ ਜਦੋਂ ਪੈਰ ਥੱਲੇ ਆਇਆ ਤੇ ਮੈਂ ਫਟਾਫਟ ਕੈਮਰਾ ਔਨ ਕੀਤਾ ਤੇ ਹਜੇ ਸਮੈਲ ਇੰਨੀ ਕੁ, ਮੈਂ ਹਜੇ ਐਂਟਰ ਕੀਤਾ, ਇੰਨੀ ਗੰਦੀ ਸਮੈਲ ਆ ਰਹੀ ਸੀ, ਮੈਂ ਕੁਛ ਨਾ ਕੁਛ ਹੋਇਆ ਇੱਥੇ।
ਹੂੰ
ਅਤੇ ਉਹ ਕਹਿੰਦੇ ਨਹੀਂ ਨਹੀਂ ਕੁਛ ਨਹੀਂ ਇੱਦਾਂ ਦਾ। ਮੈਂ ਫੋਨ ਦੀ ਟੋਰਚ ਜਗਾਈ ਤੇ ਉਸ ਤਰ੍ਹਾਂ ਹੀ ਸ਼ਰਲੇ ਵਗੈਰਾ ਡਿੱਗੇ, ਬੰਬ ਵਗੈਰਾ ਡਿੱਗਾ।
ਹੂੰ
ਮੈਂ ਇੰਨੀ ਦੇਰ 'ਚ ਫਿਰ ਮੁਹੱਲੇ ਵਾਲਿਆਂ ਨੂੰ ਬੁਲਾਇਆ, ਸਾਰਾ ਰੌਲਾ ਰੱਪਾ ਪਾਇਆ, ਮੀਡੀਆ ਬੁਲਾਇਆ, ਫਿਰ ਪੁਲਿਸ ਮੁਲਾਜ਼ਮਾਂ ਨੂੰ ਕਨਫਰਮ ਕੀਤਾ, ਉਹ ਵੀ ਆਏ।
ਹੂੰ
ਮਤਲਬ ਉਹਨਾਂ ਦੇ ਆਉਣ ਕਰਕੇ ਸਾਡਾ ਬਚਾਅ ਹੋ ਗਿਆ, ਨਹੀਂ ਤੇ ਸ਼ਾਇਦ ਸਾਡਾ ਬਚਾਅ ਰਾਤੀ ਨਾ ਹੀ ਹੁੰਦਾ।
ਤੇ ਉਹ ਉਸਲੇ ਵੇਲੇ ਉਹਨੂੰ ਅੱਗ ਲੱਗੀ ਸੀ ਉਹਨੂੰ?
ਹਾਂਜੀ, ਸਮੈਲ ਬਹੁਤ ਸੀ।
ਹੂੰ ਫਟ ਵੀ ਸਕਦਾ ਸੀ।
ਹਾਂਜੀ, ਫਟ ਵੀ ਸਕਦਾ ਸੀ।
ਤੇ ਉਹਨੂੰ ਕਿਵੇਂ ਚੁੱਕਿਆ ਗਿਆ?
ਉਹਨਾਂ ਨੂੰ ਮੁਲਾਜ਼ਮ ਆਏ, ਉਹਨਾਂ ਨੇ ਲਿਫਾਫੇ 'ਚ ਪਾਇਆ ਤੇ ਉਹ ਨਾਲ ਹੀ ਮਤਲਬ ਲੈ ਗਏ।
ਜੀ।
ਹਾਂਜੀ।
ਤੇ ਪਹਿਲੇ ਆਵਾਜ਼ ਆਈ ਸੀ ਬਹੁਤ ਜ਼ਿਆਦਾ?
ਨਹੀਂ ਨਹੀਂ, ਆਵਾਜ਼ ਅਸੀਂ ਹਜੇ ਐਂਟਰੀ ਕੀਤਾ, ਮਤਲਬ ਜ- ਹਜੇ ਸਾਇਲੈਂਟ ਹੈ, ਕਹਿੰਦੇ ਸਾਇਲੈਂਟ ਹੈ।
ਨਹੀਂ, ਪਹਿਲੇ ਆਵਾਜ਼ ਤੇ ਆਈ ਹੋਣੀ ਨਾ ਤੁਸੀਂ ਜਿਸ ਤਰ੍ਹਾਂ। ਹੂੰ
ਹਾਂਜੀ, ਆਵਾਜ਼ ਹਜੇ ਅਸੀਂ ਐਂਟਰੀ ਕੀਤਾ ਜਦੋਂ, ਇਹ ਟਾਈਮ ਹੈਗਾ ਸਾਢੇ ਨੌ ਵਜੇ ਦਾ।
ਹੂੰ
ਅਸੀਂ ਜਦੋਂ ਉੱਪਰ ਆਏ ਹਾਂ ਉਦੋਂ ਇੰਨੀ ਗੰਦੀ ਸਮੈਲ ਆਈ ਹੈ ਤੇ ਅਸੀਂ ਨਾਲ ਹੀ ਫਿਰ ਸਾਰਿਆਂ ਨੂੰ ਇਤਲਾਹ ਕੀਤਾ, ਫਿਰ ਸਾਰੇ ਆਏ ਤੇ ਉਸ ਤੋਂ ਬਾਅਦ ਉਹ ਮੁਲਾਜ਼ਮ ਆਏ, ਰਾਤੀ ਬਾਰਾਂ ਵਜੇ ਤੱਕ ਇੱਥੇ ਰਹੇ।
ਹੂੰ ਹੂੰ
ਫਿਰ ਉਹ ਲੈ ਪੋਲੀਥੀਨ 'ਚ ਪਾ ਕੇ ਤੇ ਲੈ ਗਏ ਨਾਲ।
ਹੂੰ ਕਿੱਡਾ ਕੁ ਵੱਡਾ ਸੀ ਉਹ?
ਅ, ਐਡਾ ਛੋਟਾ ਜਿਹਾ ਤਾਂ ਸੀਗਾ।
ਹੂੰ ਤਾਂ ਬਿਲਕੁਲ ਬੰਬ ਸੀਗਾ ਕੀ ਸੀ?
ਹਾਂਜੀ, ਬੰਬ ਸੀਗਾ।
ਹੂੰ
ਹਾਂਜੀ, ਤੁਹਾਨੂੰ ਵੀਡੀਓ ਵੀ ਸ਼ੇਅਰ ਕਰ ਦਾਂਗੇ ਅਸੀਂ।
ਹਾਂਜੀ ਹਾਂਜੀ। ਤਾਂ ਇਹ ਬਿਲਕੁਲ ਰਿਹਾਇਸ਼ੀ ਇਲਾਕਾ ਹੈ, ਤੁਸੀਂ ਸਮਝਦੇ ਹੋ ਕਿ ਪਾਕਿਸਤਾਨ ਰਿਹਾਇਸ਼ੀ ਇਲਾਕਿਆਂ ਨੂੰ ਨਿਸ਼ਾਨਾ ਬਣਾ ਰਿਹਾ?
ਬਿਲਕੁਲ ਜੀ ਬਿਲਕੁਲ, ਪਾਕਿਸਤਾਨ ਰਿਹਾਇਸ਼ੀ ਇਲਾਕੇ ਦਾ ਨਿਸ਼ਾਨਾ ਬਣਾ ਰਿਹਾ। ਬਿਲਕੁਲ, ਅਸੀਂ ਵੀ ਇਹੀ ਗੱਲ ਕੀਤੀ ਵੀ ਰਹਿ ਇੰਨੀ ਰਿਹਾਇਸ਼ੀ ਇਲਾਕੇ ਦੇ ਵਿੱਚ ਵੇਖੋ ਇਹ ਪਹਿਲਾ ਕ- ਕੰਮ ਜੇ ਜਿਹੜਾ ਆਪਣਾ ਸਾਡੇ ਘਰ ਹੋਇਆ, ਪਰ ਇਹ ਕਿ ਪਰਮਾਤਮਾ ਦਾ ਬਚਾਅ ਰਿਹਾ, ਕੋਈ ਨੁਕਸਾਨ ਨਹੀਂ ਹੋਇਆ।
ਹੂੰ ਤਾਂ ਹੋ ਸਕਦਾ ਕਿਸੇ ਮਿਜ਼ਾਈਲ ਦਾ ਪਾਰਟ ਹੋਵੇ, ਇਦਾਂ ਵੀ ਹੋ ਸਕਦਾ।
ਹਾਂਜੀ। ਹਾਂਜੀ, ਹੋ ਸਕਦਾ ਜੀ।
ਤਾਂ ਬਿਲਕੁਲ ਤੁਸੀਂ ਵੇਖੋ ਕਿ ਰਿਹਾਇਸ਼ੀ ਇਲਾਕਾ ਜਿਹੜਾ ਹੈ ਉਸ ਦੇ ਵਿੱਚ ਬਕਾਇਦਾ, ਔਰ ਤੁਸੀਂ ਦੇਖੋ ਰਿਹਾਇਸ਼ ਕਿਸ ਤਰੀਕੇ ਦੀ ਹੈ। ਇੱਕ ਹੁੰਦਾ ਕਿ ਥੋੜ੍ਹਾ ਜਿਹਾ ਵੱਡੇ ਵੱਡੇ ਘਰ ਹੁੰਦੇ ਨੇ, ਲੇਕਿਨ ਇਹ ਬਿਲਕੁਲ ਛੋਟੇ ਛੋਟੇ ਘਰ ਨੇ, ਛੋਟੀ ਛੋਟੀ ਗਲੀਆਂ ਨੇ ਔਰ ਮਹਿਜ ਚਾਲੀ ਚਾਲੀ ਪੰਜਾਹ ਪੰਜਾਹ ਗਜ ਦੇ ਘਰ ਨੇ ਤੇ ਉੱਥੇ ਜਿਹੜਾ ਹੈ ਇਹ ਹਮਲਾ ਕੀਤਾ ਗਿਆ ਔਰ ਬਹੁਤ ਵੱਡੇ ਪੱਧਰ ਦੇ ਉੱਤੇ ਇਸ ਜਿਹੜਾ ਹੈ ਇਸ ਇਲਾਕੇ ਨੂੰ ਨਿਸ਼ਾਨਾ ਬਣਾਇਆ ਗਿਆ ਹੈ, ਮੋਹਕਮਪੁਰਾ ਇਲਾਕਾ ਜੋ ਪੈਂਦਾ ਹੈ। ਤਾਂ ਮੈਡਮ, ਕੀ ਕਹੋਗੇ ਕਿ ਜਿਸ ਤਰੀਕੇ ਨਾਲ ਇਸ ਵੇਲੇ ਇੱਕ ਤਰ੍ਹਾਂ ਦੀ ਵਾਰ ਚੱਲ ਰਹੀ ਹੈ ਇਸ ਵੇਲੇ ਪਾਕਿਸਤਾਨ ਦੇ ਨਾਲ, ਤੇ ਇਹਨੂੰ ਕਿਵੇਂ ਵੇਖਦੇ ਹੋ? ਕਿਉਂਕਿ ਇਹ ਜਿਸ ਤਰ੍ਹਾਂ ਰਿਹਾਇਸ਼ੀ ਇਲਾਕੇ, ਜਿਸ ਤਰ੍ਹਾਂ ਕਿਉਂਕਿ ਪਹਿਲੇ ਤੇ ਸੀਗਾ ਆਰਮੀ ਬੇਸ ਕੈਂਪ, ਹੁਣ ਰਿਹਾਇਸ਼ੀ ਇਲਾਕਿਆਂ ਤੱਕ ਪਹੁੰਚ ਗਿਆ।
ਹਾਂਜੀ, ਇੱਕ ਤੇ ਡਰ ਦਾ ਮਾਹੌਲ ਬਣਿਆ ਜੀ, ਰਾਤ ਨੂੰ ਸੋਇਆ ਸੁੱਤਾ ਨਹੀਂ ਜਾਂਦਾ ਕਿ ਪਤਾ ਨਹੀਂ ਕਦੋਂ ਕੀ ਹੋ ਜਾਣਾ। ਕਾਫੀ ਰਾਤੀ ਵੀ ਇੰਨੀਆਂ ਆਵਾਜ਼ਾਂ ਆਈਆਂ ਜਦੋਂ ਬਲਾਸਟ ਹੋ ਰਹੇ ਸੀ ਬੰਬ ਦੀਆਂ, ਬਹੁਤ ਆਵਾਜ਼ਾਂ ਆਈਆਂ, ਲੇਕਿਨ ਇਹ ਕਿ ਇੱਕ ਡਰ ਦਾ ਮਾਹੌਲ ਬਣਿਆ ਸਭ ਦੇ ਵਿੱਚ ਕਿ ਦੁਨੀਆ ਸੌਂ ਕੇ ਨਹੀਂ ਦੇਖ ਸਕਦੀ, ਨਾ ਕੋਈ ਕੰਮ ਕਾਰ ਰਹਿ ਗਿਆ, ਨਾ ਘਰੋਂ ਜਾਣ ਜੋਗੇ ਰਹਿ ਗਏ, ਬਸ ਡਰ ਹੀ ਰਹਿੰਦਾ ਕਿ ਪਤਾ ਨਹੀਂ ਕਿਸ ਟਾਈਮ ਕੀ ਹੋ ਜਾਣਾ।
ਹੂੰ ਹੂੰ
ਬਸ ਇਹੀ ਮਨ 'ਚ ਇੱਕ ਖੌਫ ਬਣਿਆ ਹੈ।
ਤਾਂ ਇਹ ਬਿਲਕੁਲ ਇਹ ਕੋਠਾ ਵੀ ਜਿਹੜਾ ਪੂਰੀ ਘਰ ਦੀ ਛੱਤ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਛੱਤ ਦੇ ਉੱਤੇ ਤੁਸੀਂ ਦੇਖੋ, ਹਾਲੇ ਵੀ ਤੁਹਾਨੂੰ ਥੋੜ੍ਹੇ ਥੋੜ੍ਹੇ ਕਾਲੇ ਨਿਸ਼ਾਨ ਨਜ਼ਰ ਆ ਰਹੇ ਹੋਣਗੇ। ਤਾਂ ਇਹ ਪਾਰਟਿਕੂਲਰ ਇਹ ਜਿਹੜਾ ਜਗ੍ਹਾ ਹੈ, ਇਸ ਜਗ੍ਹਾ ਦੇ ਉੱਤੇ ਆ ਕੇ ਉਹ ਦਿਖਾਓਗੇ ਮੈਨੂੰ ਕਿੱਥੇ ਕਰ?
ਹਾਂਜੀ, ਇਹ ਦੇਖੋ ਜੀ, ਇੱਥੋਂ ਪੈਰਾਂ ਦੇ ਨੀਚੇ ਆਇਆ ਤੇ ਇਹ ਦੇਖੋ ਜੀ, ਆਹ ਦੇਖੋ, ਇੱਥੇ ਆ ਕੇ ਬਲਾਸਟ ਜਦੋਂ ਹੋਇਆ ਅਸੀਂ ਉਨੀ ਦੇਰ ਚ ਰੌਲਾ।
ਅੱਛਾ, ਬਲਾਸਟ ਵੀ ਹੋਇਆ ਥੋੜ੍ਹਾ।
ਹਾਂਜੀ ਹਾਂਜੀ, ਇਹਦੀ ਸਮੈਲ ਸੁੰਘੋ ਤੁਸੀਂ, ਇੱਥੇ ਖਲੋ ਕੇ ਦੇਖੋ, ਹੁਣ ਵੀ ਬੜੀ ਸਮੈਲ ਆ ਰਹੀ ਹੈ। ਅਸੀਂ ਇੱਥੇ ਮਤਲਬ ਐ ਨੀਚੇ ਗਏ, ਇੰਨੀ ਕੁ ਗੰਦੀ ਸਮੈਲ ਆ ਰਹੀ, ਪਟਾਸ ਦੀ ਸਮੈਲ ਆ ਰਹੀ।
ਤਾਂ ਬਿਲਕੁਲ ਤੁਸੀਂ ਦੇਖੋਗੇ ਘਰ ਦੀ ਇਹ ਛੱਤ ਹੈ ਤੇ ਇਸ ਛੱਤ ਦੇ ਉੱਤੇ ਜਿਹੜਾ ਹੈ ਜੋ ਕਿ ਇੱਕ ਜਵਲਨਸ਼ੀਲ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਬੰਮਨੁਮਾ ਚੀਜ਼ ਜਿਹੜੀ ਹੈ ਅਸਮਾਨ ਚੋਂ ਡਿੱਗਦੀ ਹੈ, ਔਰ ਇੱਥੇ ਕੋਈ ਲੜਾਈ ਝਗੜੇ ਵਾਲਾ ਇੱਦਾਂ ਦਾ ਕੰਮ ਨਹੀਂ ਸੀ। ਔਰ ਇੱਥੇ ਇੱਕ ਵੱਡੀ ਜਿਹੜੀ ਹੈ ਰਾਤ ਨੂੰ ਪਾਕਿਸਤਾਨ ਦੀ ਇੱਕ ਨਾਪਾਕ ਹਰਕਤ ਹੋਈ ਹੈ ਕਿ ਹੁਣ ਰਿਹਾਇਸ਼ੀ ਇਲਾਕੇ, ਇੱਕ ਵਾਰ ਫਿਰ ਰਿਹਾਇਸ਼ੀ ਇਲਾਕਾ, ਬਾਰ-ਬਾਰ ਲਗਾਤਾਰ ਅਸੀਂ ਪੂਰਾ ਤੁਹਾਨੂੰ ਤਿੰਨ ਸੌ ਸੱਠ ਡਿਗਰੀ ਐਂਗਲ ਦੇ ਨਾਲ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਪੂਰਾ ਇਲਾਕਾ ਤੁਸੀਂ ਦੇਖੋਗੇ ਕਾਫੀ ਜਿਹੜਾ ਛੋਟਾ ਇਲਾਕਾ ਹੈ ਔਰ ਉੱਥੇ ਜਿਹੜਾ ਹੈ ਹਮਲਾ ਹੋਇਆ ਹੈ। ਤਾਂ ਫਿਲਹਾਲ ਤਾਂ ਉਸ ਤੋਂ ਬਾਅਦ ਮੈਡਮ ਹੁਣ ਕੀ ਕਹੋਗੇ ਕਿ ਮਤਲਬ ਇਸ ਤਰ੍ਹਾਂ ਦੇ ਜੋ ਹਮਲੇ ਹੋ ਰਹੇ ਨੇ ਤਾਂ ਜਵਾਬ ਦੇਣਾ ਚਾਹੀਦਾ ਭਾਰਤ ਨੂੰ ਵੀ ਕਰਾਰਾ?
ਹਾਂਜੀ, ਬਿਲਕੁਲ ਜੀ, ਬਿਲਕੁਲ ਜਵਾਬ ਦੇਣਾ ਚਾਹੀਦਾ। ਹੁਣ ਤੇ ਜੋ ਮਾਹੌਲ ਬਣ ਗਿਆ, ਹੁਣ ਤੇ ਪਾਕਿਸਤਾਨ ਨੂੰ ਜਵਾਬ ਦੇਣਾ ਬਣਦਾ ਹੈ। ਅਸੀਂ ਨਾਲ ਆ, ਮੋਦੀ ਸਰ ਦੇ ਨਾਲ ਆ, ਜੋ ਸਰਕਾਰ ਕਰੇਗੀ ਅਸੀਂ ਉਹਨਾਂ ਦੇ ਨਾਲ ਆ।
ਹੂੰ ਤਾਂ ਬਿਲਕੁਲ ਰਾਤੀ ਡਰ ਲੱਗਾ ਇੱਕਦਮ ਬਹੁਤ।
ਹਾਂਜੀ, ਤਾਂ ਹਾਂਜੀ, ਬਿਲਕੁਲ ਡਰ, ਮੈਂ ਕਹਿੰਦੀ ਰਾਤੀ ਸੌਂ ਕੇ ਨਹੀਂ ਜੀ ਦੇਖਿਆ, ਇੰਨੀਆਂ ਆਵਾਜ਼ਾਂ ਆ ਰਹੀਆਂ ਸੀ। ਰਾਤੀ ਦੋ ਵਜੇ ਵੀ ਮੈਂ ਛੱਤ 'ਤੇ ਆਈ ਹਾਂ, ਮੈਂ ਕਿਹਾ ਦੇਖਾਂ ਸਹੀ ਕਿੰਨਾ ਖੜਕਾ ਹੋ ਰਿਹਾ, ਮਤਲਬ ਬਹੁਤ ਜ਼ਿਆਦਾ ਆਵਾਜ਼ਾਂ ਆ ਰਹੀਆਂ ਸੀ।
ਤਾਂ ਬਿਲਕੁਲ ਪੁਲਿਸ ਵੀ ਇੱਥੇ ਪਹੁੰਚੀ ਹੈ। ਭਾਜੀ, ਕੋਈ ਕਾਰਵਾਈ ਕੀ ਹੋਇਆ ਰਾਤੀ, ਕੁਝ ਪਤਾ ਲੱਗਾ, ਕੁਝ ਇੱਥੇ ਜਿਹੜੀ ਜਾਣਕਾਰੀ ਮਿਲੀ ਹੈ?
ਥਾਣੇ ਵਾਲੇ ਦੱਸਦੇ ਵੀ ਆਏ ਰਾਤ, ਮੌਕੇ 'ਤੇ ਪਹੁੰਚੇ ਆ ਅਤੇ ਉਹ ਲੈ ਗਏ ਉਠਾ ਕੇ ਜੋ ਹੈਗਾ ਸੀ।
ਹਾਂਜੀ, ਕੀ ਹੈ ਕੀ ਸੀ
ਇਹ ਨਹੀਂ ਹੁਣ ਪਤਾ, ਸਾਨੂੰ ਤਾਂ ਜਾਣਕਾਰੀ ਨਹੀਂ ਇਹਦੀ।
ਤੇ ਮਤਲਬ ਕੀ ਸ਼ੈਲ? ਹਾਂ, ਤਾਂ ਬਿਲਕੁਲ ਤੁਸੀਂ ਵੇਖੋ ਕਿ ਪੁਲਿਸ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਤਾਂ ਘਰ ਦੀਆਂ ਤਸਵੀਰਾਂ, ਛੱਤ ਦੀਆਂ ਤਸਵੀਰਾਂ ਵੀ ਤੁਸੀਂ ਵੇਖੋ, ਇਲਾਕਾ ਵੀ ਦਿਖਾ ਰਹੇ ਹਾਂ। ਤਾਂ ਇੱਕ ਵਾਰ ਦੱਸਣਾ ਚਾਹਾਂਗੇ ਕਿ ਜਿਸ ਤਰੀਕੇ ਨਾਲ ਵੱਖ-ਵੱਖ ਜਗ੍ਹਾ ਦੇ ਉੱਤੇ ਹਮਲੇ ਜਿਹੜੇ ਨੇ ਪਾਕਿਸਤਾਨ ਵੱਲੋਂ ਬੀਤੀ ਰਾਤ ਕੀਤੇ ਗਏ, ਜਿਹਦੇ ਵਿੱਚ ਕਿ ਆਰਮੀ ਦੇ ਏਰੀਆ ਨੂੰ ਨਿਸ਼ਾਨਾ ਬਣਾਇਆ ਗਿਆ, ਤਾਂ ਹੁਣ ਪਹਿਲੀ ਵਾਰ ਹੋਇਆ ਹੈ ਕਿ ਅੰਮ੍ਰਿਤਸਰ ਦੇ ਵਿੱਚ ਰਿਹਾਇਸ਼ੀ ਇਲਾਕਿਆਂ ਨੂੰ ਪਾਕਿਸਤਾਨ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ। ਔਰ ਜਿਹੜਾ ਘਰ ਦੇ ਉੱਤੇ ਡਿੱਗਦਾ ਹੈ ਅਚਾਨਕ, ਉਹ ਜਲ ਰਿਹਾ ਸੀ, ਤਾਂ ਉਸ ਤੋਂ ਬਾਅਦ ਲੋਕ ਡਰ ਜਾਂਦੇ ਨੇ, ਲੋਕ ਇਕੱਠੇ ਹੁੰਦੇ ਨੇ। ਤਾਂ ਘਰ ਦੀ ਜਿਹੜੇ ਮਾਲਕਨ ਨੇ ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਫਿਲਹਾਲ ਜੋ ਵੀ ਹੋ ਰਿਹਾ ਹੈ ਇਸ ਦੇ ਉੱਤੇ ਭਾਰਤ ਹੁਣ ਕੜਾ ਜਵਾਬ ਦੇਗਾ, ਇਸ ਦਾ ਇੰਤਜ਼ਾਰ ਹੈ। ਪਰ ਪਾਕਿਸਤਾਨ ਦੀਆਂ ਨਾਪਾਕ ਹਰਕਤਾਂ ਲਗਾਤਾਰ ਹੁਣ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਵੀ ਹੁੰਦੀਆਂ ਨਜ਼ਰ ਆ ਰਹੀਆਂ ਨੇ। ਕੈਮਰਾਮੈਨ ਅਜੇ ਦੇ ਨਾਲ Sumit Khanna, great Punjab T V, Amritsar.